ਜਨਮ ਸਾਲ ਦਾ ਆਖਰੀ ਅੰਕ ਦੱਸਦਾ ਹੈ ਕਿ ਤੁਸੀਂ ਅਮੀਰ ਬਣੋਗੇ ਜਾਂ ਨਹੀਂ। ਕੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਜਨਮ ਸਾਲ ਦਾ ਅੰਤਿਮ ਅੰਕ ਇੱਕ ਅਜਿਹਾ ਰਹੱਸ ਉਜਾਗਰ ਕਰ ਸਕਦਾ ਹੈ ਜੋ ਤੁਹਾਡੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਪੂਰੀ ਤਰ੍ਹਾਂ ਬਦਲ ਦੇਵੇ? ਜੀ ਹਾਂ, ਬੌਧ ਦਰਸ਼ਨ ਵਿੱਚ ਇੱਕ ਹੈਰਾਨੀਜਨਕ ਸੱਚ ਲੁਕਿਆ ਹੋਇਆ ਹੈ, ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਅੱਜ ਤੁਸੀਂ ਉਸ ਸਧਾਰਨ ਜਿਹੇ ਅੰਕ ਬਾਰੇ ਕੁਝ ਅਜਿਹਾ ਜਾਣਨ ਵਾਲੇ ਹੋ ਜਿਸ ਨੇ ਖੁਦ ਵਿੱਚ ਇੱਕ ਅਲੌਕਿਕ ਸ਼ਕਤੀ ਛੁਪਾ ਰੱਖੀ ਹੈ। ਕਲਪਨਾ ਕਰੋ, ਇਹ ਸਧਾਰਨ ਜਿਹਾ ਅੰਕ ਤੁਹਾਡੀ ਕਿਸਮਤ, ਤੁਹਾਡੇ ਅਧਿਆਤਮਿਕ ਮਾਰਗ ਅਤੇ ਇੱਥੋਂ ਤੱਕ ਕਿ ਤੁਹਾਡੇ ਨਿੱਜੀ ਟੀਚਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਇਹ ਸੁਣ ਕੇ ਅਜੀਬ ਲੱਗ ਰਿਹਾ ਹੈ ਨਾ? ਇਸ ਰੋਮਾਂਚਕ ਸਫ਼ਰ ਵਿੱਚ ਅੱਗੇ ਵਧਣ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਨਮ ਸਾਲ ਦੇ ਅੰਤਿਮ ਅੰਕਾਂ ਦਾ ਅਰਥ। ਅੰਤਿਮ ਅੰਕ ਜ਼ੀਰੋ। ਜਿਨ੍ਹਾਂ ਦਾ ਜਨਮ ਸਾਲ ਸਿਫਰ ਤੋਂ ਖਤਮ ਹੁੰਦਾ ਹੈ, ਉਹ ਅਕਸਰ ਗਹਿਰੇ ਰੂਪ ਵਿੱਚ ਨਵੀਨੀਕਰਨ ਅਤੇ ਰੂਪਾਂਤਰ ਦੀ ਧਾਰਨਾ ਨਾਲ ਜੁੜੇ ਰਹਿੰਦੇ ਹਨ। ਉਹ ਆਪਣੇ ਜੀਵਨ ਵਿੱਚ ਕਈ ਅਜਿਹੇ ਮੋੜ ਦੇਖਦੇ ਹਨ ਜਿੱਥੇ ਉਹਨਾਂ ਨੂੰ ਪੁਰਾਣੇ ਨੂੰ ਛੱਡ ਕੇ ਨਵੇਂ ਨੂੰ ਅਪਣਾਉਣਾ ਪੈਂਦਾ ਹੈ। ਇਹ ਅਜੀਬ ਹਾਲਾਤਾਂ ਵਿੱਚ ਵੀ ਸ਼ਾਂਤੀ ਅਤੇ ਸਪਸ਼ਟਤਾ ਖੋਜ ਲੈਂਦੇ ਹਨ। ਅਜਿਹੇ ਲੋਕ ਸਮੱਸਿਆਵਾਂ ਤੇ ਨਵਾਂ ਨਜ਼ਰੀਆ ਰੱਖਣ ਵਿੱਚ ਨਿਪੁੰਨ ਹੁੰਦੇ ਹਨ। ਇਹਨਾਂ ਲੋਕਾਂ ਕੋਲ ਹਮੇਸ਼ਾ ਨਵੇਂ ਆਰੰਭ ਕਰਨ ਦੀ ਸਮਰੱਥਾ ਹੁੰਦੀ ਹੈ। ਵਿੱਤੀ ਦ੍ਰਿਸ਼ਟੀ ਤੋਂ ਕਦੇ ਬੁਰੇ ਦੌਰ ਆ ਸਕਦੇ ਹਨ, ਪਰ ਇਹ ਦੁਬਾਰਾ ਉੱਠ ਖੜ੍ਹੇ ਹੋਣ ਦਾ ਅਦਭੁਤ ਸਮਰੱਥਾ ਰੱਖਦੇ ਹਨ। ਨਵੇਂ ਸਾਲ ਨਵੀਆਂ ਯੋਜਨਾਵਾਂ ਅਤੇ ਨਿਵੇਸ਼ ਦੇ ਨਵੇਂ ਤਰੀਕਿਆਂ ਨਾਲ ਅੱਗੇ ਵਧ ਸਕਦੇ ਹਨ। ਅੰਤਿਮ ਅੰਕ ਇੱਕ। ਜਿਨ੍ਹਾਂ ਦਾ ਜਨਮ ਸਾਲ ਇੱਕ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਆਪਣਾ ਮਾਰਗ ਖੁਦ ਬਣਾਉਣ ਦੀ ਇੱਛਾ ਰੱਖਦੇ ਹਨ। ਉਹ ਪ੍ਰਾਇ ਆਪਣੇ ਖੇਤਰ ਦੇ ਮੋਢੀ ਬਣਨ ਦਾ ਯਤਨ ਕਰਦੇ ਹਨ। ਇਸ ਅੰਕ ਨਾਲ ਜੁੜਿਆ ਵਿਅਕਤੀ ਸੁਭਾਵਿਕ ਰੂਪ ਵਿੱਚ ਅਗਵਾਈ ਕਰਨ ਅਤੇ ਲੋਕਾਂ ਨੂੰ ਪ੍ਰੇਰਿਤ ਕਰਨ ਵਿੱਚ ਮਾਹਰ ਹੋ ਸਕਦਾ ਹੈ। ਇਹਨਾਂ ਵਿੱਚ ਵੱਡੀਆਂ ਆਰਥਿਕ ਸੰਭਾਵਨਾਵਾਂ ਹੁੰਦੀਆਂ ਹਨ, ਕਿਉਂਕਿ ਇਹਨਾਂ ਕੋਲ ਅਗਵਾਈ ਕਰਨ, startup ਜਾਂ ਨਵੇਂ ਪ੍ਰੋਜੈਕਟ ਸ਼ੁਰੂ ਕਰਨ ਦਾ ਹੁਨਰ ਹੁੰਦਾ ਹੈ। ਇਹ ਆਪਣੇ ਜਨੂੰਨ ਅਤੇ ਆਤਮ ਵਿਸ਼ਵਾਸ ਦੇ ਦਮ ਤੇ ਬਿਜਨਸ ਖੜ੍ਹਾ ਕਰ ਸਕਦੇ ਹਨ। ਜ਼ਿਆਦਾ ਖਤਰਾ ਉਠਾਉਣ ਦੀ ਪ੍ਰਵਿਰਤੀ ਵੀ ਹੁੰਦੀ ਹੈ, ਪਰ ਉਸ ਤੋਂ ਵੱਡੇ ਮੁਨਾਫੇ ਦੇ ਦਰਵਾਜ਼ੇ ਵੀ ਖੁੱਲ੍ਹ ਜਾਂਦੇ ਹਨ। ਅੰਤਿਮ ਅੰਕ ਦੋ। ਜਿਨ੍ਹਾਂ ਦਾ ਜਨਮ ਸਾਲ ਦੋ ਤੋਂ ਖਤਮ ਹੁੰਦਾ ਹੈ, ਉਹ ਅਕਸਰ ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਅਤੇ ਮੇਲ ਮਿਲਾਪ ਦੀ ਤਲਾਸ਼ ਵਿੱਚ ਰਹਿੰਦੇ ਹਨ। ਇਹ ਲੋਕ ਦੂਜਿਆਂ ਦੀਆਂ ਭਾਵਨਾਵਾਂ ਨੂੰ ਖੂਬ ਸਮਝਦੇ ਹਨ ਅਤੇ ਰਿਸ਼ਤਿਆਂ ਨੂੰ ਗਹਿਰਾਈ ਨਾਲ ਮਹੱਤਵ ਦਿੰਦੇ ਹਨ। ਇਹ ਵਿਅਕਤੀ ਵਿਚੋਲੇ ਅਤੇ ਸੁਲਾਹਕਰਤਾ ਦੀ ਭੂਮਿਕਾ ਨਿਭਾਉਂਦੇ ਹਨ, ਕਿਉਂਕਿ ਇਹ ਲੋਕ ਮਿਲ ਜੁਲ ਕੇ ਕੰਮ ਕਰਨ ਅਤੇ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਸਮਝਣ ਵਿੱਚ ਮਾਹਰ ਹੁੰਦੇ ਹਨ। ਇਹ ਖੂਬੀ ਵਿੱਤੀ ਖੇਤਰ ਵਿੱਚ ਸਾਂਝੇਦਾਰੀ, ਟੀਮ ਵਰਕ ਅਤੇ ਅਹੁਦਿਆਂ ਵਿੱਚ ਵੱਡਾ ਲਾਭ ਲਿਆ ਸਕਦੇ ਹਨ। ਇਹ ਸ਼ਾਨਦਾਰ ਵਿਚੋਲੇ ਬਣ ਸਕਦੇ ਹਨ ਜੋ ਬਿਜਨਸ ਜਾਂ ਕਿਸੇ ਮਹੱਤਵਪੂਰਨ ਡੀਲ ਵਿੱਚ ਸੰਤੁਲਨ ਬਣਾਉਣ ਵਿੱਚ ਮਦਦ ਕਰਦੇ ਹਨ। ਅੰਤਿਮ ਅੰਕ ਤਿੰਨ, ਜਿਨ੍ਹਾਂ ਦਾ ਜਨਮ ਸਾਲ ਤਿੰਨ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਜੋਸ਼ੀਲੇ ਰਚਨਾਤਮਕ ਊਰਜਾ ਰੱਖਦੇ ਹਨ। ਕਲਾਵਾਂ ਜਾਂ ਸੰਵਾਦ ਨਾਲ ਅਜਿਹਾ ਗਹਿਰਾ ਲਗਾਵ ਹੁੰਦਾ ਹੈ। ਅਜਿਹੇ ਲੋਕ ਆਮ ਤੌਰ ਤੇ ਮਿਲਣਸਾਰ ਹੁੰਦੇ ਹਨ ਅਤੇ ਆਪਣੀ ਪ੍ਰਸੰਨਤਾ ਅਤੇ ਸਕਾਰਾਤਮਕਤਾ ਨਾਲ ਦੂਜਿਆਂ ਨੂੰ ਪ੍ਰੇਰਿਤ ਕਰਦੇ ਹਨ। ਇਹਨਾਂ ਦੀ ਰਚਨਾਤਮਕਤਾ ਉਹਨਾਂ ਦੀ ਵਿੱਤੀ ਖੇਤਰ ਵਿੱਚ ਨਵੇਂ ਆਈਡੀਆ ਅਤੇ ਇਨੋਵੇਟਿਵ ਪ੍ਰੋਜੈਕਟ ਲਿਆਉਣ ਵਿੱਚ ਸਮਰੱਥਾ ਬਣਾਉਂਦੀ ਹੈ। ਉਹ ਇਸ਼ਤਿਹਾਰਬਾਜ਼ੀ, ਮਾਰਕੀਟਿੰਗ, ਕਲਾ, ਮਨੋਰੰਜਨ ਜਾਂ ਮੀਡੀਆ ਜਿਹੇ ਖੇਤਰ ਵਿੱਚ ਬਿਹਤਰ ਸਫਲਤਾ ਪਾ ਸਕਦੇ ਹਨ। ਡੀਲ ਕਲੋਜ਼ ਕਰਨ ਜਾਂ ਗ੍ਰਾਹਕਾਂ ਨੂੰ ਆਕਰਸ਼ਿਤ ਕਰਨ ਵਿੱਚ ਉਹ ਨਿਪੁੰਨ ਰਹਿੰਦੇ ਹਨ। ਅੰਤਿਮ ਅੰਕ ਚਾਰ, ਜਿਨ੍ਹਾਂ ਦਾ ਜਨਮ ਸਾਲ ਚਾਰ ਤੇ ਖਤਮ ਹੁੰਦਾ ਹੈ, ਉਹ ਅਕਸਰ ਵਿਹਾਰਕ, ਸੰਗਠਿਤ ਅਤੇ ਠੋਸ ਆਧਾਰ ਬਣਾਉਣ ਦੀ ਪ੍ਰਵਿਰਤੀ ਰੱਖਦੇ ਹਨ। ਸੋਚ ਸਮਝ ਕੇ ਕੀਤੀ ਮਿਹਨਤ ਅਤੇ ਜ਼ਿੰਮੇਵਾਰੀ ਦਾ ਅਹਿਸਾਸ ਇਹਨਾਂ ਦੇ ਵਿਅਕਤੀਤਵ ਦੀ ਪਛਾਣ ਹੋ ਸਕਦੀ ਹੈ। ਇਹਨਾਂ ਦੀ ਵਿਵਸਥਿਤ ਸੋਚ ਅਤੇ ਅਨੁਸ਼ਾਸਨੀ ਸੁਭਾਅ ਉਹਨਾਂ ਨੂੰ ਵਿੱਤੀ ਸਫਲਤਾਵਾਂ ਲਈ ਬਹੁਤ ਚੰਗਾ ਬਣਾਉਂਦਾ ਹੈ। ਲੰਬੇ ਸਮੇਂ ਦੇ ਨਿਵੇਸ਼, ਸੰਪੱਤੀ ਖਰੀਦ, ਸਥਾਈ ਕਾਰੋਬਾਰ ਆਦਿ ਵਿੱਚ ਉਹ ਸਥਿਰਤਾ ਅਤੇ ਮਜ਼ਬੂਤ ਆਧਾਰ ਤਿਆਰ ਕਰ ਸਕਦੇ ਹਨ। ਅੰਤਿਮ ਅੰਕ ਪੰਜ, ਜਿਨ੍ਹਾਂ ਦਾ ਜਨਮ ਸਾਲ ਪੰਜ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਮੁਕਤ ਅਤੇ ਜਿਗਿਆਸੂ ਪ੍ਰਵਿਰਤੀ ਦੇ ਹੁੰਦੇ ਹਨ। ਹਮੇਸ਼ਾ ਸਿੱਖਣ ਅਤੇ ਵਧਣ ਲਈ ਤਿਆਰ ਰਹਿੰਦੇ ਹਨ। ਅਜਿਹੇ ਲੋਕ ਨਵੀਆਂ-ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਅਨੋਖੇ ਸਮਾਧਾਨ ਕੱਢਣ ਵਿੱਚ ਸਮਰੱਥ ਹੁੰਦੇ ਹਨ। ਉਹ ਨਵਾਂ ਕਰਨ ਤੋਂ ਪਿੱਛੇ ਨਹੀਂ ਹਟਦੇ। ਇਸ ਲਈ startup ਜਾਂ ਉੱਭਰਦੇ ਖੇਤਰਾਂ ਵਿੱਚ ਆਪਣੀ ਕਿਸਮਤ ਅਜ਼ਮਾਉਣ ਲਈ ਉਪਯੁਕਤ ਹੁੰਦੇ ਹਨ। ਵਪਾਰ ਵਿੱਚ ਨਵੇਂ ਟ੍ਰੈਂਡਸ ਅਪਣਾਉਣਾ ਜਾਂ ਸ਼ੇਅਰ ਬਾਜ਼ਾਰ ਵਿੱਚ ਹਾਈ ਰਿਸਕ ਹਾਈ ਰਿਟਰਨ ਆਪਸ਼ਨਾਂ ਦਾ ਰੁਝਾਨ ਰੱਖਣਾ ਇਹਨਾਂ ਲਈ ਆਮ ਗੱਲ ਹੋ ਸਕਦੀ ਹੈ। ਅੰਤਿਮ ਅੰਕ ਛੇ, ਜਿਨ੍ਹਾਂ ਦਾ ਜਨਮ ਸਾਲ ਛੇ ਤੇ ਸਮਾਪਤ ਹੁੰਦਾ ਹੈ, ਉਹ ਸੁਭਾਵਿਕ ਦੇਖਭਾਲ ਕਰਨ ਵਾਲੇ ਹੁੰਦੇ ਹਨ, ਜਿਨ੍ਹਾਂ ਵਿੱਚ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦਾ ਜ਼ਬਰਦਸਤ ਜਨੂੰਨ ਦਿਸਦਾ ਹੈ। ਅਜਿਹੇ ਲੋਕ ਆਪਣੇ ਆਸ-ਪਾਸ ਦੇ ਲੋਕਾਂ ਵਿੱਚ ਸ਼ਾਂਤੀ ਅਤੇ ਪ੍ਰੇਮ ਦਾ ਮਾਹੌਲ ਬਣਾਉਣ ਵਿੱਚ ਮਾਹਰ ਹੁੰਦੇ ਹਨ। ਇਹਨਾਂ ਦਾ ਸੇਵਾ ਰਵੱਈਆ ਉਹਨਾਂ ਨੂੰ ਸਮਾਜਿਕ ਉਮੀਦਾਂ, ਐਨਜੀਓ ਜਾਂ ਕਿਸੇ ਵੀ ਪਰਉਪਕਾਰੀ ਗਤੀਵਿਧੀ ਵਿੱਚ ਸਫਲ ਬਣਾ ਸਕਦਾ ਹੈ। ਗ੍ਰਾਹਕਾਂ ਜਾਂ ਸਹਿਕਰਮੀਆਂ ਨਾਲ ਮਧੁਰ ਸੰਬੰਧ ਬਣਾਉਣ ਵਿੱਚ ਮਾਹਰ ਹੁੰਦੇ ਹਨ, ਜਿਸ ਨਾਲ ਬਿਜਨਸ ਜਾਂ ਸੇਵਾ ਖੇਤਰ ਵਿੱਚ ਵੱਡੀ ਸਫਲਤਾ ਪਾ ਸਕਦੇ ਹਨ। ਅੰਤਿਮ ਅੰਕ ਸੱਤ, ਜਿਨ੍ਹਾਂ ਦਾ ਜਨਮ ਸਾਲ ਸੱਤ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਦਾਰਸ਼ਨਿਕ, ਅਧਿਆਤਮਿਕ ਜਾਂ ਰਹੱਸਮਈ ਚੀਜ਼ਾਂ ਵਿੱਚ ਰੁਚੀ ਰੱਖਦੇ ਹਨ।
ਅਜਿਹੇ ਲੋਕਾਂ ਨੂੰ ਗਹਿਰਾਈ ਵਿੱਚ ਜਾ ਕੇ ਜੀਵਨ ਦੇ ਰਹੱਸ ਸਮਝਣਾ ਚੰਗਾ ਲੱਗਦਾ ਹੈ। ਉਹ ਬਾਹਰੀ ਸੱਤਾ ਤੋਂ ਪਰੇ ਦੇਖ ਪਾਉਂਦੇ ਹਨ। ਇਹਨਾਂ ਦੀ ਗੰਭੀਰ ਸੋਚ ਅਤੇ ਦੂਰਦ੍ਰਿਸ਼ਟੀ ਵਿੱਤੀ ਮਾਮਲਿਆਂ ਵਿੱਚ ਖੋਜਪੂਰਨ ਯੋਜਨਾਬੰਦੀ ਕਰਨ ਵਿੱਚ ਸਹਾਇਕ ਹੋ ਸਕਦੀ ਹੈ। ਉਹ ਲੰਬੇ ਸਮੇਂ ਦੇ ਨਿਵੇਸ਼ ਅਤੇ ਸੋਚ ਤੇ ਭਰੋਸਾ ਰੱਖਦੇ ਹਨ, ਜਿਵੇਂ ਰੀਅਲ ਐਸਟੇਟ, ਸੋਨਾ ਜਾਂ ਵਿਵਸਥਿਤ ਫਾਈਨੈਂਸ਼ਅਲ ਸਟ੍ਰੈਟਜੀ। ਅੰਤਿਮ ਅੰਕ ਅੱਠ। ਜਿਨ੍ਹਾਂ ਦਾ ਜਨਮ ਸਾਲ ਅੱਠ ਦੇ ਸਮਾਪਤ ਹੁੰਦਾ ਹੈ, ਉਹ ਅਕਸਰ ਮਹੱਤਵਾਕਾਂਖੀ, ਦ੍ਰਿੜ ਨਿਸ਼ਚੀ ਅਤੇ ਆਪਣੇ ਟੀਚੇ ਤੇ ਕੇਂਦਰਿਤ ਦਿਖਾਈ ਦਿੰਦੇ ਹਨ। ਅਜਿਹੇ ਲੋਕ ਆਮ ਤੌਰ ਤੇ ਅਗਵਾਈ ਅਤੇ ਸੰਪਦਾ ਦੇ ਖੇਤਰ ਵਿੱਚ ਸਫਲ ਹੋਣ ਦੀ ਪ੍ਰਵਿਰਤੀ ਰੱਖਦੇ ਹਨ। ਅੱਠ ਨਾਲ ਜੁੜੀ ਇਹ ਊਰਜਾ ਵਿਅਕਤੀਆਂ ਨੂੰ ਵਿੱਤੀ ਮਾਮਲਿਆਂ ਵਿੱਚ ਬੇਹੱਦ ਸਮਰੱਥ ਬਣਾਉਂਦੀ ਹੈ। ਕਰੀਅਰ ਵਿੱਚ ਉੱਚੇ ਅਹੁਦਿਆਂ ਤੇ ਜਾਣਾ, ਬਿਜਨਸ ਨੂੰ ਵਿਸ਼ਾਲ ਰੂਪ ਦੇਣਾ ਜਾਂ ਮਜ਼ਬੂਤ ਨਿਵੇਸ਼ ਪੋਰਟਫੋਲੀਓ ਖੜ੍ਹਾ ਕਰਨਾ, ਇਹਨਾਂ ਸਭ ਵਿੱਚ ਉਹਨਾਂ ਨੂੰ ਸੁਭਾਵਿਕ ਰੁਚੀ ਅਤੇ ਯੋਗਤਾ ਹੋ ਸਕਦੀ ਹੈ। ਅੰਤਿਮ ਅੰਕ ਨੌ। ਜਿਨ੍ਹਾਂ ਦਾ ਜਨਮ ਸਾਲ ਨੌ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਆਦਰਸ਼ਵਾਦੀ ਹੁੰਦੇ ਹਨ ਅਤੇ ਮਨੁੱਖਤਾ ਦੇ ਕਲਿਆਣ ਲਈ ਕੰਮ ਕਰਨ ਦਾ ਜਨੂੰਨ ਰੱਖਦੇ ਹਨ। ਦੂਜਿਆਂ ਦੀ ਮਦਦ ਅਤੇ ਵੱਡੇ ਉਦੇਸ਼ ਲਈ ਸਮਰਪਿਤ ਹੋਣਾ ਇਹਨਾਂ ਦੇ ਜੀਵਨ ਦਾ ਮਕਸਦ ਹੋ ਸਕਦਾ ਹੈ। ਇਹਨਾਂ ਦਾ ਸੁਭਾਅ ਬੜਾ ਪਰਉਪਕਾਰ ਹੁੰਦਾ ਹੈ, ਸੋ ਐਨਜੀਓ, ਸਮਾਜਿਕ ਖੇਤਰ, ਸਲਾਹ ਮਸ਼ਵਰਾ ਜਾਂ ਪਰਉਪਕਾਰ ਵਾਲੇ ਉਪਕਰਮਾਂ ਵਿੱਚ ਵਧੀਆ ਕੰਮ ਕਰ ਸਕਦੇ ਹਨ। ਅਕਸਰ ਇਹ ਵਿਅਕਤੀਤਵ ਅਜਿਹੇ ਵੀ ਹੋ ਸਕਦੇ ਹਨ ਜੋ ਪ੍ਰੇਰਨਾਦਾਇਕ ਬੁਲਾਰੇ ਜਾਂ ਅਧਿਆਤਮਿਕ ਗੁਰੂ ਵਜੋਂ ਲਾਭ ਉਠਾਉਣ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਅਗਲੇ ਵੀਡੀਓ ਵਿੱਚ ਫਿਰ ਮਿਲਾਂਗੇ। ਧੰਨਵਾਦ।